ਦਲਹੌਜੀ ਰੋਡ ਪਠਾਨਕੋਟ ਵਿਖੇ ਅਚਾਨਕ ਇੱਕ ਪੁਰਾਣਾ ਬੂਟਾ ਜੜ ਤੋਂ ਟੁੱਟ ਗਿਆ ਅਤੇ ਸੜਕ ਉੱਤੇ ਆ ਗਿਆ ਪਰੰਤੂ ਰੱਬ ਦਾ ਸ਼ੁਕਰ ਹੈ ਕਿ ਕੋਈ ਵੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ ਇਸ ਮੌਕੇ ਗਲਬਾਤ ਕਰਦੇ ਹੋਏ ਆਣ ਜਾਣ ਵਾਲੇ ਲੋਕਾਂ ਨੇ ਦੱਸਿਆ ਕਿ ਪਿਛਲੇ ਕੱਲ੍ਹ ਸ਼ਾਮ ਦੇ ਵੇਲੇ ਇਹ ਬੂਟਾ ਜੜੋਂ ਟੁੱਟ ਗਿਆ ਅਤੇ ਰੋਡ ਉੱਤੇ ਡਿੱਗ ਪਿਆ ਉਹਨਾਂ ਦੱਸਿਆ ਕਿ ਇਸ ਬੂਟੇ ਦੇ ਥੱਲੇ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਇੱਕ ਵਿਅਕਤੀ ਵੱਲੋਂ ਰੇੜੀ ਵੀ ਲਗਾਈ ਜਾਂਦੀ ਸੀ ਜੋ ਕਿ ਇਹ ਬੂਟਾ ਰੇੜੀ ਦੇ ਉੱਤੇ ਜਾ ਡਿੱਗਿਆ ਅਤੇ ਉਸਦੀ ਰੇੜੀ ਟੋਟਲ ਡੈਮੇਜ ਹੋ ਗਈ ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸੜਕਾਂ ਦੇ ਉੱਤੇ ਜਿਹੜੇ ਬੂਟੇ ਖਤਮ ਹੋਣ ਦੀ ਕਗਾਰ ਤੇ ਹਨ ਉਹਨਾਂ ਦਾ ਸਹੀ ਇਲਾਜ ਕੀਤਾ ਜਾਵੇ ਅਤੇ ਜਿਸ ਗਰੀਬ ਦੀ ਰੇੜੀ ਟੁੱਟੀ ਹੈ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਫਿਰ ਤੋਂ ਕੰਮ ਸ਼ੁਰੂ ਕਰਕੇ ਆਪਣੇ ਪਰਿਵਾਰ ਦਾ ਪੇਟ ਭਰ ਸਕੇ ਰਮਨ ਸੋਤਰਾ ਕੱਲ ਹੋਇਆ ਕੱਲ ਭਾਜੀ ਐਡਲੋਜੀ ਰੋਡ ਤੇ ਬਹੁਤ ਵੱਡਾ ਬ੍ਰਿਕਸ਼ਾ ਜਿਹੜਾ ਦੁਪਹਿਰ ਦੇ ਟਾਈਮ ਤੇ ਡਿੱਗ ਗਿਆ ਤੇ ਉੱਥੇ ਕੋਈ ਐਸੇ ਜਾਨੀ ਮਾਲ ਕੋਈ ਨੁਕਸਾਨ ਨਹੀਂ ਹੋਇਆ ਮਗਰ ਉੱਥੇ ਕੋਈ ਰੇੜੀ ਲੱਗੀ ਹੋਈ ਸੀ ਕੋਈ ਗਰੀਬ ਬੰਦਾ ਵਿਚਾਰਾ ਉੱਥੇ ਹੈਗਾਈ ਉਹਦੀ ਰੇੜੀ ਦਾ ਨੁਕਸਾਨ ਹੋ ਗਿਆ ਰੇੜੀ ਉਹਦੀ ਪੂਰੀ ਟੋਟਲ ਲਾਸ ਹੋ ਗਈ ਜੋ ਉਹਨੇ ਸੌਦਾ ਵਿਚਾਰੇ ਨੇ ਬਣਾਇਆ ਹੈਗਾ ਉਹ ਸਾਰਾ ਵਿਚਾਰੇ ਦਾ ਬਹੁਤ ਨੁਕਸਾਨ ਹੋਇਆ ਤੇ ਮੈਂ ਪ੍ਰਸ਼ਾਸਨ ਨਾਲ ਕੇ ਹੀ ਮੰਗ ਕਰਨਾ ਵਾ ਕਿ ਉਹਦੀ ਵਿਚਾਰੇ ਦੀ ਹੈਲਪ ਕੀਤੀ ਜਾਵੇ ਇਹ ਵੀ ਹੈ ਕਿ ਚਲੋ ਉੱਥੋਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਵਾ ਮਗਰ ਉਸ ਟਾਈਮ ਤੇ ਇਦਾਂ ਦਾ ਮਾਹੌਲ ਹੈਗਾ ਕਿ ਚਲੋ ਟ੍ਰੈਫਿਕ ਵਿੱਚ ਹੀ ਗਰਮੀ ਕਰਕੇ ਲੋਕੀ ਬਾਹਰ ਨਹੀਂ ਨਿਕਲਦੇ ਉਹਦੇ ਕਰਕੇ ਕੋਈ ਇਦਾਂ ਜਾਨੀ ਨੁਕਸਾਨ ਨਹੀਂ ਹੋਇਆ ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਕਿ ਉਸ ਵੀ ਵਿਚਾਰੇ ਦੀ ਹੈਲਪ ਕੀਤੀ ਜਾਵੇ। ਧੰਨਵਾਦ। ਪੇੜ ਗਿਰਿਆ ਦੇ ਬਾਰੇ ਕੀ ਹੋਇਆ? ਸ਼ਾਮ ਨੂੰ ਮੈਂ ਉੱਥੋਂ ਗੁਜ਼ਰਿਆ ਹੈਗਾ ਜਿੱਥੇ ਪੇੜ ਗਿਰਿਆ ਮੇਰੇ ਸਾਹਮਣੇ ਗਿਰਿਆ ਪੇੜ। ਉੱਥੇ ਗਰੇੜੀ ਵਾਲਾ ਥੱਲੇ ਆਪਣੀ ਰੇੜੀ ਲਗਾ ਕੇ ਖੜਾ ਸੀਗਾ। ਉਹਦੀ ਰੇੜੀ ਟੋਟਲ ਲਾਸ ਹੋ ਗਈ ਹੈ। ਤੇ ਬਚਾਅ ਬੰਦਿਆਂ ਦਾ ਹਾਂਜੀ ਬੜਾ ਵੱਡਾ ਪੇੜ ਜਿਹੜਾ ਗਿਰਿਆ ਹੋਇਆ ਰੇੜੀ ਵਾਲਾ ਹੀ ਬਚ ਗਿਆ ਉਹਦੇ ਆਸ-ਪਾਸ ਜਿਹੜੀ ਪਬਲਿਕ ਆ ਰਹੀ ਸੀਗੀ ਉਹ ਵੀ ਬਚ ਗਈ ਐ ਲੇਕਿਨ ਪੇੜ ਬੜਾ ਵੱਡਾ ਸੀਗਾ ਕੋਈ ਹਾਸਾ ਅਗਰ ਵੱਡਾ ਹੋ ਜਾਂਦਾ ਤੇ ਬੜੀ ਮੁਸ਼ਕਲ ਹੋ ਜਣੀ ਸੀਗੀ ਪ੍ਰਸ਼ਾਸਨ ਨੂੰ ਇਹੋ ਜਿਹੇ ਰੁਕਸ਼ਾਂ ਤੇ ਜਿਹੜੇ ਪੁਰਾਣੇ ਹੋ ਚੁੱਕੇ ਆ ਉਹਨਾਂ ਨੂੰ ਨਾਲ-ਨਾਲ ਠੀਕ ਕਰਵਾਣਾ ਚਾਹੀਦਾ ਕਟਾਣਾ ਚਾਹੀਦਾ ਤਾਂ ਕਿ ਇਹੋ ਜਿਹੇ ਹਾਸੇ ਹੋਣ ਤੋਂ ਬਚਣ ਇਸ ਕਰਕੇ ਮੈਂ ਬੇਨਤੀ ਕਰਾਂਗਾ ਰੇੜੀ ਵਾਲੇ ਨੂੰ ਵੱਧ ਤੋਂ ਵੱਧ ਮੌਜੂਦਾ ਦੇ ਕੇ ਉਹਦੀ ਹੈਲਪ ਕੀਤੀ ਜਾਵੇ ਥੈਂਕ ਯੂ ਕੀ ਨਾ ਮਤ ਦਾ ਰਾਜ ਤੁਹਾਰੀ ਕੀ ਗੱਲ ਬਾਤ ਹੋ ਗਈ ਛੇ ਵੇ ਨਾਲ ਟੁੱਟ ਗਈ ਆਪਣੇ ਉਹ ਡਿੱਗ ਗਿਆ ਪਤਾ ਨਹੀਂ ਲੱਗਾ ਨਹੀਂ ਕਿਤੇ ਹੀ ਹੈ ਨਹੀਂ ਵੀ ਲੱਗੇ ਬਿਠਦੇ ਹੋਰ ਕਿਤੇ ਕੋਈ ਆਨ ਮਾਰ ਲਾ ਕੋਈ ਨਹੀਂ ਟਾਲੀਆ ਬਚਾ ਹੋ ਗਿਆ ਕੀ ਮੰਗ ਕਰਦੀ ਹਾਂ ਹਾਂਜੀ ਹੋਰ ਜਿਹੜੇ ਤੁਹਾਡੇ ਨਾਲ ਹੀ ਉਹਨਾਂ ਨੇ ਕੀ ਕਰ ਉਹਨਾਂ ਦੀ ਰੇੜੀ ਗੋੜੀ ਟੁੱਟ ਗਈ ਉਹਨਾਂ ਦਾ ਜਾਣਾ ਪੈਣਾ ਹੈ ਔਰ ਤੇਰੇ ਆਪਰੇ ਡਾ ਵਗਰਾ ਤੇਰਾ ਜਾ ਹਾਂ ਇੱਕ ਡ੍ਰੇਨ ਰੋਬੋਟ ਆ ਵੀ ਆ ਉਹ ਕੀ ਟੈਕਨੋਲੋਜੀ ਦਾ ਉਹ ਕੀ ਮੰਨ ਕਰਦੇ ਵੀ ਸਰਦ ਭਾਈ ਮੇਰਾ ਨਾ ਰਵੀ ਕੁਮਾਰ ਆ ਮੈਂ ਮਟਕਾ ਗੁਲਫੀ ਲਾਣ ਰੋਜੀ ਰੋਡ ਤੇ ਕਰ ਮੈਂ ਰੇੜੀ ਲਗਾਈ ਦੀ ਜੱਕਦਾ ਮੈਂ ਉਪਰੋਂ ਬੂਟਾ ਆਪਣੇ ਆਪ ਹੀ ਡਿੱਗ ਗਿਆ ਔਰ ਮੇਰਾ ਸਾਰਾ ਰੇੜੀ ਸਮਾਨ ਸਾਰਾ ਟੁੱਟ ਗਿਆ ਬਿਲਕੁਲ ਕੱਖ ਨਹੀਂ ਬਚਾ ਬਿਲਕੁਲ ਸਮਾਨ ਸਾਰਾ ਟੁੱਟ ਗਿਆ ਮੈਂ ਕਹਿੰਦਾ ਕੋਈ ਨਾ ਕੋਈ ਹੱਲ ਹੋਵੇ ਕੋਈ ਉਹਦਾ ਤੇ ਮੈਂ ਕੰਮ ਕਰਨ ਵਾਲਾ ਬਣਾਵਾਂ ਕੋਈ ਛੱਟਪੇੜ ਕੋਈ ਨਹੀਂ ਹੋਇਆ ਨੁਕਸਾਨ ਕੋਈ ਨਹੀਂ ਹੋਇਆ ਪਰ ਜਿਹੜੀ ਸਾਰਾ ਨੁਕਸਾਨ ਸਾਰਾ ਟੁੱਟ ਗਿਆ ਜਿਹੜੀ ਬਿਲਕੁਲ ਸਾਰਾ ਸਮਾਨ ਟੋਟਲ ਅਸਾ ਹੋ ਗਿਆ ਤੁਮਾਨ ਰੇੜੀ ਸਾਰਾ ਕੁਝ ਟੁੱਟ ਗਿਆ ਸ਼ਹਿਰ ਦੀ ਜਿਹੜੀ ਸਮਾਜਿਕ ਸਰਕਾਰ ਕੋਈ ਨਹੀਂ ਕੋਈ ਨਹੀਂ ਬਾਜੀ ਕੋਈ ਸੰਸਾ ਜੇਕਰ ਮੇਰਾ ਸਮਾਨ ਬੂਟੇ ਡਿੱਗੇ ਲਾਉਣੀ ਕੋਈ ਚੁੱਕਣ ਆ ਰਿਹਾ ਕੋਈ ਐਮਸੀ ਵੀ ਕਿਤੇ ਸਾਰਿਆਂ ਨੇ ਫੋਨ ਕੀਤਾ ਕੋਈ ਹੱਲ ਨਹੀਂ ਹੈਗਾ ਜੇਕਰ ਮੈਂ ਮੰਗਿਆ ਹੀ ਹੈ ਕਿ ਮੇਰਾ ਸਮਾਨ ਮੇਰੇ ਕੋਲ ਜਾਵੇ ਮੈਂ ਦੁਬਾਰਾ ਕੰਮ ਕਰਨ ਜਾਊਗਾ ਦੇਖੋ ਜਾ ਥੋੜਾ ਹਾਂਜੀ